ਬਈ ਸਾਡੇ ਭਰਾ ਦੇ ਫੱਟੇ ਚੱਕ ਦੇ, ਇੱਕ ਵਾਰ ਜ਼ੋਰਦਾਰ ਤਾੜੀ। ਚਲੋ ਮੰਨਦੇ ਉਹ ਵੀ ਪੰਜਾਬੀ ਆ, ਪਰ ਇਹ ਬੰਦੇ ਸਾਡੇ ਕਮਾਲ, ਅਭਿਸ਼ੇਕ ਕਮਾਲ ਆ। ਸਾਡਾ ਮਾਣ ਹੋ ਤੁਸੀਂ ਔਰ ਸਾਨੂੰ ਪ੍ਰਾਊਡ ਆ। ਇਹ ਬੜੇ ਟਾਈਮ ਬਾਅਦ ਕੋਈ ਏਸ਼ੀਆ 'ਚ ਐਸਾ ਬੈਟਸਮੈਨ ਆਇਆ ਜਿਹੜਾ ਅੰਨ੍ਹੇਵਾਹ ਖੇਡਦਾ। ਇਹਨੂੰ ਅੰਨ੍ਹੇਵਾਹ ਕਹਿੰਦੇ, ਇਹ ਪੰਜਾਬੀ ਚ ਅੰਨ੍ਹੇਵਾਹ ਕਹਿੰਦੇ, ਹੋਰ ਭਾਵੇਂ ਜਿਹੜੀ ਮਰਜ਼ੀ ਲੈਂਗੁਏਜ ਕਰ। ਬਹੁਤ ਪਿਆਰ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੱਟ ਕੋਈ ਦਲੇਰ ਮਾਰਦਾ। ਓ ਕਿਤਨਾ ਦਾ ਸੁਣਿਆ ਗਰੁੱਪ ਤੇਰੇ ਨਾਲ ਕਹਿੰਦੇ। ਓ ਪਾਵੇ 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 ਪਾਵੇ, ਨਿੱਕੀ ਦੇ ਵਿੱਚ ਦਮ ਬੱਲੀਏ, ਨਿੱਕੀ ਦੇ ਵਿੱਚ ਦਮ ਬੱਲੀਏ, ਨੀ ਕੋਈ ਲਾ।